गुरदासपुर कांग्रेस नेतृत्व ने आज दिल्ली के पूर्व उप मुख्यमंत्री और पूर्व शिक्षा मंत्री मनीष सिसोदिया के खिलाफ नारेबाजी करते हुए उपायुक्त गुरदासपुर और वरिष्ठ पुलिस अधीक्षक गुरदासपुर के कार्यालयों के बाहर विरोध प्रदर्शन किया सोशल मीडिया पर मनीष सिसोदिया के वायरल वीडियो में इस्तेमाल की गई अभद्र भाषा आज पार्टी अध्यक्ष अमरिंदर सिंह राजा वरईंग के निर्देश पर कांग्रेस पार्टी गुरदासपुर ने आम आदमी पार्टी के पूर्व दिल्ली उप मुख्यमंत्री और पूर्व शिक्षा मंत्री मनजीत सिसोदिया के सोशल मीडिया पर वायरल वीडियो इस्तेमाल की गई भाषा के ख़िलाफ़ पूरे पंजाब में विरोध प्रदर्शन किया गुरदासपुर में भी युवा अध्यक्ष बलजीत सिंह पाहड़ा के नेतृत्व में कांग्रेस नेतृत्व ने गुरदासपुर के उपायुक्त और वरिष्ठ पुलिस अधीक्षक के कार्यालयों के बाहर विरोध प्रदर्शन किया और वरिष्ठ पुलिस अधीक्षक गुरदासपुर और वरिष्ठ पुलिस आयुक्त गुरदासपुर को एक ज्ञापन सौंपकर मांग की कि वायरल वीडियो में मनीष सिसोदिया द्वारा इस्तेमाल की गई भाषा पंजाब के लोगों के खिलाफ है उन्होंने एक ज्ञापन सौंपकर कार्रवाई की मांग की है मीडिया से बातचीत करते हुए विभिन्न कांग्रेस नेताओं ने कहा कि कुछ दिन पहले दिल्ली के एक पूर्व उप मुख्यमंत्री और पूर्व शिक्षा मंत्री का पंजाब आने का एक वीडियो सोशल मीडिया पर वायरल हुआ है जिसमें वे बेहद अभद्र भाषा का इस्तेमाल करते नजर आ रहे हैं जो पंजाब की जनता के साथ सीधा विश्वासघात है उन्होंने कहा कि इस भाषा के विरोध में उन्होंने आज एसएसपी गुरदासपुर और डिप्टी कमिश्नर गुरदासपुर को एक ज्ञापन सौंपा है और उनके खिलाफ कार्रवाई की मांग की है गुरदासपुर से प्रदीप सिंह बेदी की विशेष चाहोगे ਮੈਂ ਗੌਤਮ ਸੇਠ ਗੁੱਡੂ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਡਿਸਟ੍ਰਿਕਟ ਕਾਂਗਰਸ ਮੈਟਰੀਕੁਰਾਸਪਰ ਇਹ ਜਿਹੜੀ ਮਨੀਸ਼ ਚੋੜੀਆ ਦੀ ਨੇ ਮਾੜੀ ਸ਼ਬਦਾਵਲੀ ਵਰਤੀ ਆ ਪੰਜਾਬੀਆਂ ਲਈ ਉਹਨਾਂ ਨੂੰ ਧਮਕਾਇਆ ਇਹਨਾਂ ਨੇ ਦਿੱਲੀ ਚ ਜੋ ਇਹਨਾਂ ਦੇ ਹਾਲਾਤ ਹੋਏ ਆ ਸਾਡੇ ਪੰਜਾਬੀ ਪਿਆਰ ਦੇ ਭੁੱਖੇ ਆ ਸਾਡੇ ਪੰਜਾਬੀ ਇਹਨਾਂ ਨੇ ਇੱਕ ਡਾਇਲੌਗ ਮਾਰਿਆ ਸੀ ਕਿ ਡଳਾ ਤੋਂ ਡਲਾ ਹੁੰਦਾ ਹੈ ਇਹਨਾਂ ਨੂੰ ਹੁਣ ਪਤਾ ਲੱਗਣਾ ਡਲੇ ਵਾਈ ਦੇ ਕਿਦਾਂ ਆ ਲੋਕਾਂ ਡਾਂਗ ਆ ਚੁੱਕੇ ਇਹਨਾਂ ਪਿੰਡਾਂ ਚ ਇਹਨਾਂ ਨੂੰ ਵੜਨ ਨਹੀਂ ਦਿੰਦੇ ਪਏ ਤੇ ਇਸ ਕਰਕੇ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰਦੇ ਪਿਆ ਕਾਂਗਰਸ ਪਾਰਟੀ ਦਾ ਨਕਾ ਨਖੇਦੀ ਕਰਦੀ ਹੈ ਤੇ ਸਾਨੂੰ ਜੋ ਵੀ ਪੰਜਾਬ ਪ੍ਰਧਾਨ ਜੀ ਵੱਲੋਂ ਮਿਲੇਗਾ ਅੱਗੋਂ ਆ ਦਿਸ਼ਾ ਨਿਰਦੇਸ਼ ਅਹੀਂ ਉਧੇ ਤੇ ਕੰਮ ਕਰਾਂਗੇ ਬੰਦੇ ਪਰਦੇ ਵਿੱਚ ਸਾਡੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀ ਅਗਵਾਈ ਹੇਠ ਸਮੁੱਚੇ ਜ਼ਿਲ੍ਹਿਆਂ ਦੇ ਵਿੱਚ ਜ਼ਿਲ੍ਹਾ ਕਾਂਗਰਸ ਕਮੇਟੀਆਂ ਵੱਲੋਂ ਐਸਐਸਪੀ ਸਾਹਿਬ ਨੂੰ ਔਰ ਡੀਸੀ ਸਾਹਿਬ ਨੂੰ ਜਿਹੜੇ ਮੰਗ ਪੱਤਰ ਦਿੱਤੇ ਆ ਕਿਉਂਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਦਿਨ ਮਨੀਸ਼ ਸੋਢੀਆ ਜੀ ਆਪਣੇ ਵਰਕਰਾਂ ਦੀ ਮੀਟਿੰਗ ਕਰਦੇ ਹੋਏ ਉਹਨਾਂ ਨੇ ਬਹੁਤ ਗਲਤ ਸ਼ਬਦਾਵਲੀ ਯੂਜ਼ ਕੀਤੀ ਹੈ ਉਹਨਾਂ ਨੇ ਕਿਹਾ ਕਿ ਜਿਹੜੀ 227 ਦੀ ਜਿਹੜੀ ਇਲੈਕਸ਼ਨ ਆ ਉਹਦੇ ਵਿੱਚ ਕੁਝ ਵੀ ਕਰਨਾ ਪਿਆ ਭਾਵੇਂ ਦਾ ਪੇਚ ਪੈਸਾ ਝਗੜਾ ਜੋ ਵੀ ਕਰਨਾ ਪਿਆ ਉਹ ਆਪਾਂ ਕਰਾਂਗੇ ਸੋ ਇਹ ਜਿਹੜੀ ਸ਼ਬਦਾਵਲੀ ਆ ਇਹ ਬਹੁਤ ਗਲਤ ਸ਼ਬਦਾਵਲੀ ਆ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਸੀ ਸੋਧਿਆ ਸਾਹਿਬ ਨੂੰ ਕਿ ਜਿਹੜੇ ਪੰਜਾਬ ਦੇ ਲੋਕ ਨੇ ਇਹ ਪਿਛੋਤਿਹਾਸ ਦੇਖੋ ਪੰਜਾਬੀਆਂ ਦਾ ਪੰਜਾਬੀ ਲੋਕ ਜਿਹੜੇ ਨੇ ਉਹ ਪਿਆਰ ਦੇ ਨਾਲ ਉਹਨਾਂ ਕੋ ਜੋ ਕੁਝ ਮਰਜ਼ੀ ਕਰਵਾ ਲਓ ਜੇ ਤੁਸੀਂ ਇਸ ਤਰ੍ਹਾਂ ਦੀ ਸ਼ਬਦਾਵਲੀ ਯੂਜ਼ ਕਰੋਗੇ ਤੁਹਾਨੂੰ 2027 ਦੇ ਵਿੱਚ ਦੱਸ ਦੇਣਗੇ ਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਤੁਹਾਨੂੰ ਕਿਸ ਤਰ੍ਹਾਂ ਇੱਥੋਂ ਬਾਹਰ ਕੱਢਦੇ ਨੇ ਸੋ ਅੱਜ ਅਸੀਂ ਸਾਰੇ ਕਾਂਗਰਸ ਕਮੇਟੀ ਦੇ ਸਮੂੱਚੇ ਸਾਰੇ ਅਹੁਦੇਦਾਰ ਸਹਿਬਾਨ ਬਲਾਕ ਪ੍ਰਧਾਨ ਸੀਨੀਅਰ ਵਾਈਸ ਪ੍ਰਧਾਨ ਸਾਰੇ ਸਮੂੱਚੇ ਸਾਰੇ ਬਲਾਕਾਂ ਦੇ ਪ੍ਰਧਾਨ ਤੇ ਅਹੁਦੇਦਾਰ ਸਬਾਨਾਂ ਰਾਹੀਂ ਅਸੀਂ ਅੱਜ ਮੰਗ ਪੱਤਰ ਦਿੱਤਾ ਅਸੀਂ ਮੰਗ ਕਰਦੇ ਹਾਂ ਐੱਸਐਸਪੀ ਸਾਹਿਬ ਕੋ ਡੀਸੀ ਸਾਹਿਬ ਕੋ ਕਿ ਜੋ ਇਹਨਾਂ ਨੇ ਜਿਹੜਾ ਵਰਕਰਾਂ ਨੂੰ ਉਕਸਾਇਆ ਤੇ ਢੁਕਾਇਆ ਵੀ ਹੈ ਤੇ ਇਸ ਕਰਕੇ ਇਹਨਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਜੋ ਇਹਨਾਂ 'ਤੇ ਬਣਦੀ ਆ ਉਹ ਕਾਨੂੰਨੀ ਕਾਰਵਾਈ ਕੀਤੀ ਜਾਏ ਜੇ ਨਹੀਂ ਕਰਨਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਸਾਨੂੰ ਕਾਂਗਰਸ ਪਾਰਟੀ ਅੱਗੇ ਦਿਸ਼ਾ ਨਿਰਦੇਸ਼ ਦੇਊਗੀ ਉਹਦੇ ਮੁਤਾਬਕ ਅਸੀਂ ਅਗਲਾ ਪ੍ਰੋਗਰਾਮ ਲਿਕਾ ਪ੍ਰਧਾਨ ਜੀ ਅੱਜ ਸਾਡੇ ਪੰਜਾਬ ਪ੍ਰਧਾਨ ਰਾਜਾ ਵਡਿੰਗ ਜੀ ਦੇ ਨਿਰਦੇਸ਼ ਦੇ ਮੁਤਾਬਕ ਸਾਡੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਵਿੱਚ ਮਾਨਯੋਗ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਨੇ ਜਿਹੜੇ ਮੰਗ ਪੱਤਰ ਦਿੱਤੇ ਜਾ ਰਹੇ ਨੇ ਜੋ ਪਿਛਲੇ ਦਿਨੀ ਮਨੀਸ਼ ਸ਼ੋਧਿਆ ਜੀ ਨੇ ਇੱਕ ਭੜਕਾਊ ਬਿਆਨ ਦੇ ਕੇ ਪੰਜਾਬ ਦੇ ਹਾਲਾਤਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਅਸੀਂ ਸਾਰੇ ਉਹਦਾ ਵਿਰੋਧ ਕਰਦੇ ਹਾਂ ਨਿਖੇਦੀ ਕਰਦੇ ਹਾਂ ਕਿਉਂਕਿ ਉਹਨਾਂ ਨੇ ਕਿਹਾ ਸਾਮ-ਦਾਮ ਦੰਡ ਬੇਦ ਜੋ ਵੀ ਕਰਨਾ ਪੜੇ ਆਪਾਂ ਕੁਐਸਚਨ ਆਨਸਰ ਲੜਾਈ ਝਗੜਾ ਸਭ ਜੋ ਵੀ ਹੈ ਉਹਨਾਂ ਨੇ ਆਪਣੇ ਵਰਕਰਾਂ ਨੂੰ ਇਨਾ ਉਕਸਾਇਆ ਸਾਮ ਦਾ ਮਤਲਬ ਹੈ ਪਿਆਰ ਨਾਲ ਦਾਂਡ ਦਾ ਮਤਲਬ ਪੈਸੇ ਦੇ ਕੇ ਡੰਡ ਦਾ ਮਤਲਬ ਡੰਡ ਦੇ ਕੇ ਉਹਨਾਂ ਨੇ ਕੋਈ ਲੜਾਈ ਝਗੜਾ ਐਸਾ ਦੇ ਉਹਨਾਂ ਸਰਕਾਰ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਮੈਂ ਪੁੱਛਣਾ ਚਾਹਦਾ ਸਸੋਦੀਆ ਸਾਹਿਬ ਜੇ ਫਾਰਮੂਲਾ ਤੁਸੀਂ ਦਿੱਲੀ ਵਰਤਦੇ ਤੇ ਤੁਹਾਡਾ ਇਹ ਹਾਲ ਨਾ ਹੁੰਦਾ ਇਹ ਪੰਜਾਬ ਦੇ ਲੋਕ ਬੜੇ ਸੈਂਸਿਟਿਵ ਲੋਕ ਨੇ ਇਹ ਪਿਆਰ ਦੇ ਨਾਮ ਲੋਕਾਂ ਨੂੰ ਜਿੱਥੇ ਮਰਜ਼ੀ ਆਪਾਂ ਆਪਣੇ ਗਲੇ ਲਾ ਸਕਦੇ ਹਾਂ ਪਰ ਇਸੇ ਤਰ੍ਹਾਂ ਜੋ ਤੁਸੀਂ ਪੰਜਾਬ ਦੇ ਹਾਲਾਤ ਤੇ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਅੱਜ ਪੰਜਾਬ ਦੇ ਵਿੱਚ ਦੇ ਆਪਣੇ ਵੈਕਟਰਾਂ ਨੂੰ ਉਕਸਾ ਕੇ ਸਰਕਾਰ ਬਣਾਉਣ ਵਿੱਚ ਜਿਹੜਾ ਤੁਸੀਂ ਇਹ ਫਾਰਮੂਲਾ ਵਰਤਣ ਦੀ ਕੋਸ਼ਿਸ਼ ਕੀਤੀ ਹੈ ਪੰਜਾਬ ਦੇ ਲੋਕ ਇਹ ਚੰਪੜੀ ਪਾਤੀ ਜਾਣਦੇ ਨੇ ਤੁਹਾਡੀ ਸਾਢੇ 3-4 ਸਾਲ ਦੀ ਜਿਹੜੀ ਕਾਰਗੁਜ਼ਾਰੀ ਹੈ ਝੂਠ ਦੇ ਸਿਰ ਤੇ ਤੁਹਾਡੀ ਕਾਰਗਰਾਈ ਗਈ ਹੈ ਔਰ ਜਿਹੜਾ 1.5 ਸਾਲ ਤੁਹਾਡਾ ਰਹਿ ਗਿਆ ਪਿਆਰ ਦੇ ਨਾਲ ਪੰਜਾਬੀਆਂ ਨੂੰ ਰਹਿੰਦਿਓ ਤੁਸੀਂ ਦਿੱਲੀ ਵਿੱਚ ਇਹ ਫਾਰਮੂਲਾ ਵਰਤੋ ਜਾ ਕੇ ਉਹ ਤੁਸੀਂ ਵੇਖ ਵੀ ਲੈ ਕੇ ਤੇ ਇਸ ਕਰਕੇ ਆਪਾਂ ਜੋ ਵੀ ਇਹ ਮਾਲ ਜੋ ਡੀਸੀ ਸਾਹਿਬ ਐਸਐਸਪੀ ਸਾਹਿਬ ਜੋ ਇਹ ਮੰਗ ਪਰ ਤਾਂ ਦਿੱਤਾ ਹੈ ਇਹਨਾਂ ਦੇ ਖਿਲਾਫ ਜੋ ਵੀ ਕਾਰਵਾਈ ਬੰਦੀ ਹੈ ਉਹ ਕਰਨੀ ਚਾਹੀਦੀ ਹੈ ਨਹੀਂ ਤੇ ਅਸੀਂ ਜੋ ਵੀ ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਬਰਿੰਗ ਜੀ ਕੋਈ ਦੁਬਾਰਾ ਸਾਨੂੰ ਆਦੇਸ਼ ਦੇਣਗੇ ਉਹਦੇ ਬਦਾਰ ਅਸੀਂ ਪੂਰ ਜ਼ੋਰ ਫੇਰਨ ਦਾ ਡਟ ਕੇ ਵਿਰੋਧ ਕਰਾਂਗੇ ਔਰ ਇਹੋ ਜੀ ਪਾਲਸੀ ਹੈ ਜਿਹੜੀ ਵਰਤਣਾ ਚਾਹੁੰਦੇ ਨੇ ਪੰਜਾਬ ਦੇ ਵਿੱਚ ਅਸੀਂ ਇਹਦਾ ਹਮੇਸ਼ਾ ਹੀ ਵਿਰੋਧ ਕਰਾਂਗੇ ਅਸੀਂ ਸ਼ਾਂਤੀਪ੍ਰੀ ਲੋਕ ਹੈ ਪੰਜਾਬ ਦੇ ਲੋਕ ਅਸੀਂ ਹਮੇਸ਼ਾ ਸ਼ਾਂਤੀ ਦੇ ਨਾਲ ਹੀ ਇਨੀਆਂ ਜਿੱਤੀਆਂ ਨੇ ਅੱਗੋਂ ਵੀ ਇਦਾਂ ਹੀ ਚੱਲਦੇ ਰਹਿਣੀਆਂ ਹਨ ਜੀ ਜਿਹੜੀ ਸੁਸੋਦੀਆ ਸਾਹਿਬ ਨੇ ਗੱਲ ਕੀਤੀ ਹੈ ਧਮਕਾਇਆ ਪੰਜਾਬ ਨੂੰ ਪੰਜਾਬੀ ਡਰਨ ਵਾਲੇ ਨਹੀਂ ਆ ਅੱਜ ਤੇ ਤੁਸੀਂ ਬੱਚੇ ਨੂੰ ਵੀ ਕਿਤੇ ਦਬਕਾ ਮਾਰਦੇ ਤੇ ਉਹ ਵੀ ਅੱਗੋਂ ਅੱਖਾਂ ਕੱਢ ਲਿੰਦਾ ਹੈ ਇਹ ਪੰਜਾਬ ਦੇ ਲੋਕ ਇਮੋਸ਼ਨਲ ਲੋਕ ਨੇ ਜਦੋਂ ਚੱਲਦੇ ਸਿੱਧੇ ਹੋ ਕੇ ਚੱਲਦੇ ਨੇ ਜੇ ਪੰਜਾਬ ਨੇ ਵੋਟਾਂ ਪਾਈਆਂ ਸੀ ਝਾੜੂ ਨੂੰ ਤੇ ਸਿੱਧੇ ਹੋ ਕੇ ਪਾਈਆਂ ਸੀ ਕਿ ਹੁਣ ਲਾਉਣਗੇ ਹਾਂ ਉੱਪਰੋਂ ਲਾ ਕੇ ਥੱਲੇ ਤੱਕ ਲਾ ਕੇ ਛੱਡਣਗੇ ਐਸੀ ਗੱਲੀ ਸੁਸੋਦੀਆ ਸਾਹਿਬ ਦੋਚਾ ਹੋਰ ਬਿਆਨ ਦੇ ਕੇ ਵੇਲ ਲੋ ਫੋਰ ਆਪਣੇ ਬੰਦਿਆਂ ਤਗੜਾ ਕਰਕੇ ਵੇਲਿਓ ਇਹ ਪੰਜਾਬੀ ਹਮੇਸ਼ਾ ਹੀ ਤਗੜੇ ਰਹੇ ਨੇ ਪੰਜਾਬੀਆਂ ਨੇ ਆਜ਼ਾਦੀ ਦੀ ਲੜਾਈ ਦੇ ਵਿੱਚ ਕੁਰਬਾਨੀਆਂ ਦਿੱਤੀਆਂ ਪੰਜਾਬੀਆਂ ਨੇ ਪੂਰੇ ਹਿੰਦੁਸਤਾਨ ਨੂੰ ਆਜ਼ਾਦ ਕਰਨ ਦੇ ਸਭ ਤੋਂ ਵੱਧ ਕੁਰਬਾਨੀਆਂ ਅਗਰ ਪੰਜਾਬੀਆਂ ਦੀਆਂ ਤੇ ਅਗਰ ਤੁਹਾਨੂੰ ਲਾਉਣ ਵਾਸਤੇ ਵੀ ਕੋਈ ਕੁਰਬਾਨੀ ਦੇਣ ਦੀ ਲੋੜ ਪਈ ਤੇ ਪੰਜਾਬੀ ਅੱਗੇ ਹੋ ਕੇ ਤੁਹਾਨੂੰ ਠੋਕਣਗੇ ਟੱਕਾ ਕੇ ਤੁਹਾਡੀ ਸਰਕਾਰ ਨੂੰ ਲਾ ਕੇ ਜਾਣਗੇ ਇਹ ਕਹਿੰਦਾ ਆ ਮੈਂ ਬੇਨਤੀ ਕਰਦਾ ਸਾਰੇ ਪੰਜਾਬੀਆਂ ਨੂੰ ਅਸੀਂ ਤਗੜੇ ਹੋਈਏ ਔਰ 2027 ਦੇ ਵਿੱਚ ਇਹਨਾਂ ਝਾੜੋ ਵਾਲਿਆਂ ਨੇ ਲਾਈਏ ਤੇ ਜਾ ਕੇ ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਬਣਾਈ ਧੰਨਵਾਦ